ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਜੀਤ ਸਿੰਘ ਭੱਟੀ, ਪਿੰਡ ਡਸਕਾ, ਜ਼ਿਲ੍ਹਾ ਸੰਗਰੂਰ, ਤਹਿਸੀਲ ਲਹਿਰਾ ਗਾਗਾ। ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਆਪਾਂ ਮਰੀਜ਼ਾਂ ਨੂੰ ਮਿਲਦੇ ਹਾਂ। ਤੁਸੀਂ ਹਰ ਐਤਵਾਰ ਨੂੰ ਮੈਨੂੰ ਮਿਲ ਕੇ ਆਪਣੀ ਹਰ ਇੱਕ ਬਿਮਾਰੀ ਦਾ ਇਲਾਜ ਗਰੰਟੀ ਦੇ ਨਾਲ ਕਰਵਾ ਸਕਦੇ ਹੋ। ਜਿਹੜੇ ਛੋਟੀਆਂ ਤੋਂ ਲੈ ਕੇ ਵੱਡੀਆਂ ਬਿਮਾਰੀਆਂ ਦੇ ਨਾਲ ਕਈ ਕਈ ਸਾਲਾਂ ਤੋਂ ਜੂਝ ਰਹੇ ਹੈ, ਠੀਕ ਨਹੀਂ ਹੋ ਰਹੇ, ਉਹ ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਮੈਨੂੰ ਮਿਲ ਕੇ ਆਪਣੀ ਨਬਜ਼ ਦਿਖਾ ਕੇ ਦੇਸੀ ਜੜੀ ਬੂਟੀਆਂ ਤੋਂ ਬਣੀਆਂ ਹੋਈਆਂ ਦਵਾਈਆਂ ਦੇ ਨਾਲ ਆਪਣੇ ਰੋਗਾਂ ਦਾ ਗਰੰਟੀ ਦੇ ਨਾਲ ਇਲਾਜ ਕਰਵਾ ਸਕਦੇ ਹੋ। ਸੋ ਹਰ ਐਤਵਾਰ ਨੂੰ ਪਿੰਡ ਡਸਕੇ 'ਚ ਮਿਲਦੇ ਹਾਂ ਆਪਾਂ। ਜਿਹੜਾ ਡਸਕਾ ਪਿੰਡ ਹੈ, ਇਹ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ, ਤਹਿਸੀਲ ਹੈ ਜਿਹੜੀ ਲਹਿਰਾ ਗਾਗਾ ਹੈ, ਨੇੜੇ ਸ਼ਹਿਰ ਬੁਢਲਾਡਾ ਵੀ ਹੈ, ਨੇੜੇ ਸ਼ਹਿਰ ਬਰੇਟਾ ਵੀ ਹੈ, ਨੇੜੇ ਸ਼ਹਿਰ ਸੁਨਾਮ ਵੀ ਹੈ, ਨੇੜੇ ਸ਼ਹਿਰ ਲਹਿਰਾ ਗਾਗਾ ਵੀ ਹੈ। ਹਰ ਐਤਵਾਰ ਨੂੰ ਤੁਸੀਂ ਮਿਲ ਕੇ ਆਪਣੀ ਨਬਜ਼ ਦਿਖਾ ਕੇ ਆਪਣੇ ਰੋਗਾਂ ਦਾ ਗਰੰਟੀ ਦੇ ਨਾਲ ਇਲਾਜ ਕਰਵਾ ਸਕਦੇ ਹੋ। ਅੱਜ ਜਿਸ ਰੋਗ ਦੇ ਸੰਬੰਧ 'ਚ ਮੈਂ ਆਪ ਜੀ ਦੇ ਚਰਨਾਂ 'ਚ ਪਹੁੰਚਿਆ, ਜਿਸ ਰੋਗ ਦੀ ਦਵਾਈ ਨੁਸਖਾ ਮਹਾਂਪੁਰਸ਼ਾਂ ਵੱਲੋਂ ਦੱਸਿਆ ਹੋਇਆ ਔਰ ਸਾਡਾ 15 ਸਾਲ ਤੋਂ ਅਜਮਾਇਆ ਹੋਇਆ ਨੁਸਖਾ, ਜਿਸ ਨਾਲ ਲੱਖਾਂ ਮਰੀਜ਼ ਅਸੀਂ ਅੱਜ ਤੱਕ ਠੀਕ ਕਰ ਚੁੱਕੇ ਹਾਂ। YouTube ਦੇ ਉੱਪਰ ਵੀਡੀਓ ਨੇ ਜਿਹੜੀਆਂ ਉਹ ਪਈਆਂ ਹੋਈਆਂ ਨੇ। ਸੋ ਉਹ ਨੁਸਖਾ, ਉਹ ਦਵਾਈ ਆਪ ਜੀ ਦੀ ਝੋਲੀ ਦੇ ਵਿੱਚ ਪਾਉਣ ਵਾਸਤੇ ਪਹੁੰਚੇ ਹਾਂ। ਸੋ ਅੱਜ ਸਾਡੇ ਹਰ ਘਰ ਦੇ ਵਿੱਚ ਹਰ ਮੈਂਬਰ ਦੇ ਕਿਸੇ ਦੇ ਗੋਡੇ ਦੁਖ ਰਹੇ ਹੈ, ਕਿਸੇ ਦੇ ਗੋਡਿਆਂ ਦੇ ਵਿੱਚੋਂ ਗਰੀਸ ਖਤਮ ਹੋ ਗਈ ਹੈ, ਕਿਸੇ ਦਾ ਸਰੀਰ ਹੈ ਜਿਹੜਾ ਸਾਰਾ ਹੀ ਦੁਖਦਾ ਰਹਿੰਦਾ ਹੈ, ਕਿਸੇ ਦੀਆਂ ਲੱਤਾਂ ਦੁਖ ਰਹੀਆਂ ਨੇ, ਕਿਸੇ ਦੇ ਮੋਢੇ ਦੁਖ ਰਹੇ ਨੇ, ਕਿਸੇ ਦਾ ਲੱਕ ਦੁਖ ਰਿਹਾ ਹੈ। ਸੋ ਸਾਰੇ ਸਰੀਰ ਦੇ ਵਿੱਚ ਇੱਦਾਂ ਲੱਗਦਾ ਜਿਵੇਂ ਅਮਲੀ ਦਾ ਨਸ਼ਾ ਟੁੱਟਿਆ ਹੁੰਦਾ, ਇੱਦਾਂ ਸਰੀਰ ਡਿੱਗੂ ਡਿੱਗੂ ਕਰਦਾ ਰਹਿੰਦਾ ਹੈ, ਸਰੀਰ ਦੇ ਵਿੱਚ ਜਾਨ ਹੀ ਨਹੀਂ ਹੈ, ਪ੍ਰਾਣ ਹੀ ਨਹੀਂ ਹੈਗੇ। ਸੋ ਯੂਰੀਆ ਹੈ, ਗਠੀਆ ਹੈ, ਅਧਰੰਗ ਹੈ, ਚਾਹੇ ਬੰਦਾ ਜਮਾਂ ਮੰਜੇ ਤੇ ਜੁੜਿਆ ਪਿਆ। ਸੋ ਅੱਜ ਮੈਂ ਆਪ ਜੀ ਦੇ ਚਰਨਾਂ ਦੇ ਵਿੱਚ ਇੱਕ ਐਸੀ ਦਵਾਈ, ਐਸਾ ਨੁਸਖਾ ਦੱਸਣ ਲੱਗਿਆ ਜਿਸ ਦੇ ਨਾਲ ਜਿੰਨਾ ਮਰਜ਼ੀ ਕਿਸੇ ਨੂੰ ਯੂਰੀਆ ਵੱਧਦਾ, ਜਿੰਨਾ ਮਰਜ਼ੀ ਕਿਸੇ ਨੂੰ ਗਠੀਆ, ਮੰਜੀ ਤੇ ਜੁੜਿਆ ਪਿਆ ਬੰਦਾ, ਚਾਹੇ ਉਹਦੇ ਅੰਗ ਪੈਰ ਜਿੰਨੇ ਮਰਜ਼ੀ ਟੇਢੇ ਹੋ ਰਹੇ ਹੈ, ਜਿੰਨਾ ਮਰਜ਼ੀ ਗੋਡਿਆਂ ਦੇ ਵਿੱਚੋਂ ਗਰੀਸ ਖਤਮ ਹੋ ਗਈ ਹੈ, ਡਾਕਟਰ ਕਹਿੰਦੇ ਆ ਆਪਰੇਸ਼ਨ ਕਰਨਾ ਪਊਗਾ, ਗੋਡੇ ਬਦਲਣੇ ਪੈਣਗੇ, ਕਿੰਨਾ ਮਰਜ਼ੀ ਗੋਡੇ ਖਰਾਬ ਹੋ ਚੁੱਕੇ ਹੈ, ਲੱਤਾਂ ਜਾਮ ਹੋ ਚੁੱਕੀਆਂ ਨੇ, ਸਰੀਰ ਦਾ ਕੋਈ ਹਿੱਸਾ ਖੜ ਗਿਆ ਹੈ, ਰੁਕ ਗਿਆ, ਅਧਰੰਗ ਨੇ ਮਾਰ ਦਿੱਤਾ ਹੈ। ਸੋ ਅੱਜ ਇਹਨਾਂ ਰੋਗਾਂ ਦਾ ਇਲਾਜ ਆਪ ਜੀ ਦੇ ਚਰਨਾਂ 'ਚ ਝੋਲੀ 'ਚ ਨੁਸਖਾ ਪਾਉਣ ਲੱਗਿਆ। ਉਸ ਤੋਂ ਪਹਿਲਾਂ ਆਪ ਜੀ ਦੇ ਧਿਆਨ ਦੇ ਵਿੱਚ ਲਿਆ ਦੇਵਾਂ ਕਿ ਸਾਡੇ ਨਾਮ ਤੇ ਫੇਕ ਅਕਾਊਂਟ ਬਣਾ ਕੇ ਸਾਡੀ ਉਹ ਵੀਡੀਓ ਚੱਕ ਕੇ ਉੱਤੇ ਨੰਬਰ ਆਪਦਾ ਲਿਖ ਲੈਂਦੇ ਆ ਠੱਗ। ਸੋ ਲੋਕਾਂ ਨੂੰ ਘਰਾਂ ਦੇ ਵਿੱਚ ਦਵਾਈ ਕੋਰੀਅਰ ਕਰਨ ਭੇਜ ਰਹੇ ਨੇ। ਸੋ ਤੁਸੀਂ ਸਮਝ ਲੈਂਦੇ ਹੋ ਕਿ ਪਰਮਜੀਤ ਸਿੰਘ ਭੱਟੀ ਦੀ ਵੀਡੀਓ ਹੈ, ਉੱਤੇ ਨੰਬਰ ਵੀ ਉਹਨਾਂ ਦਾ ਹੋਊਗਾ, ਪਰ ਉਹ ਨੰਬਰ ਠੱਗਾਂ ਦਾ ਹੁੰਦਾ ਹੈ, ਫੇਕ ਅਕਾਊਂਟ ਬਣਾਇਆ ਹੁੰਦਾ ਹੈ। ਤੁਸੀਂ ਫੋਨ ਕਰਦੇ ਹੋ, ਉਹ ਕਹਿੰਦੇ ਨੇ ਪਰਮਜੀਤ ਭੱਟੀ ਐਤਵਾਰ ਨੂੰ ਮਿਲਦੇ ਨਹੀਂ, ਤੁਹਾਨੂੰ ਘਰੇ ਹੀ ਦਵਾਈ ਭੇਜ ਦਿੰਦੇ ਆ। ਤੁਸੀਂ ਪੈਸੇ ਪਾ ਕੇ ਉਹਨਾਂ ਦੇ ਖਾਤੇ 'ਚ ਦਵਾਈ ਮੰਗਾ ਲੈਂਦੇ ਹੋ। ਸੋ ਇਹ ਠੱਗੀ ਬਹੁਤ ਟਾਈਮ ਤੋਂ ਚੱਲ ਰਹੀ ਹੈ। ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਕਿ ਬਿਨਾਂ ਮੈਨੂੰ ਮਿਲੇ ਤੁਸੀਂ ਕਿਸੇ ਤੋਂ ਦਵਾਈ ਨਾ ਲਓ, ਕਿਸੇ ਤੋਂ ਆਨਲਾਈਨ ਦਵਾਈ ਨਾ ਮੰਗਵਾਓ, ਕਿਸੇ ਦੇ ਖਾਤੇ 'ਚ ਪੈਸੇ ਨਾ ਪਾਓ। ਠੱਗ ਨੇ ਜਿਹੜੇ ਬਹੁਤ ਵੱਡੀ ਠੱਗੀ ਮਾਰ ਰਹੇ ਨੇ। ਮੈਂ ਹਰ ਐਤਵਾਰ ਨੂੰ ਪਿੰਡ ਡਸਕੇ 'ਚ ਮਿਲਦਾ, ਮੈਨੂੰ ਮਿਲ ਕੇ ਪਿੰਡ ਡਸਕੇ 'ਚ ਫਿਰ ਦਵਾਈ ਲਓ। ਬਿਨਾਂ ਮਿਲੇ ਨੈੱਟ ਰਾਹੀਂ, ਕੋਰੀਅਰ ਰਾਹੀਂ, ਡਾਕ ਰਾਹੀਂ ਦਵਾਈ ਨਾ ਮੰਗਵਾਓ ਕਿਸੇ ਤੋਂ। ਅਸੀਂ ਦਵਾਈ ਕੋਰੀਅਰ ਨਹੀਂ ਕਰਦੇ। ਸਾਨੂੰ ਪਿੰਡ ਡਸਕੇ ਦੇ ਵਿੱਚ ਮਿਲ ਕੇ ਹੀ ਦਵਾਈ ਲਓ। ਕੋਰੀਅਰ ਰਾਹੀਂ, ਡਾਕ ਰਾਹੀਂ ਕਿਸੇ ਤੋਂ ਦਵਾਈ ਨਾ ਲਓ। ਠੱਗ ਨੇ ਜਿਹੜੇ, ਫਰਾਡ ਨੇ ਜਿਹੜੇ, ਉਹ ਲੋਕਾਂ ਦੇ ਨਾਲ ਠੱਗੀ ਮਾਰ ਰਹੇ ਨੇ, ਆਨਲਾਈਨ ਦਵਾਈ ਭੇਜ ਰਹੇ ਨੇ ਨਕਲੀ ਪਰਮਜੀਤ ਭੱਟੀ ਬਣ ਕੇ, ਫਰਾਡ ਫੇਕ ਅਕਾਊਂਟ ਬਣਾ ਕੇ ਆਪਣੇ ਸਾਡੀਆਂ ਵੀਡੀਓ ਚੱਕ ਕੇ ਆਪਦੇ ਅਕਾਊਂਟ ਤੇ ਪਾ ਕੇ ਨੰਬਰ ਆਪਦਾ ਲਿਖ ਲੈਂਦੇ ਆ। ਜਦੋਂ ਤੁਸੀਂ ਫੋਨ ਕਰਦੇ ਹੋ, ਕਹਿੰਦੇ ਆ ਹਾਂ ਅਸੀਂ ਪਰਮਜੀਤ ਭੱਟੀ ਬੋਲਦੇ ਹਾਂ, ਕੋਈ ਕਹਿੰਦਾ ਪਰਮਜੀਤ ਭੱਟੀ ਦੀ ਵਾਈਫ ਬੋਲਦੀ ਆ, ਕੋਈ ਕਹਿੰਦਾ ਮੈਂ ਭਰਾ ਬੋਲ ਰਿਹਾ। ਇਹ ਸਾਰੇ ਠੱਗ ਨੇ, ਫਰਾਡ ਨੇ, ਇਹਨਾਂ ਤੋਂ ਬਚਿਓ। ਆਨਲਾਈਨ ਦਵਾਈ ਕਿਸੇ ਤੋਂ ਨਾ ਮੰਗਵਾਓ, ਡਾਕ ਰਾਹੀਂ ਦਵਾਈ ਨਾ ਮੰਗਵਾਓ। ਅਸੀਂ ਨਾ ਕੋਰੀਅਰ ਦਵਾਈ ਕਰਦੇ ਹਾਂ, ਨਾ ਡਾਕ ਰਾਹੀਂ ਭੇਜਦੇ ਹਾਂ। ਸਾਨੂੰ ਪਿੰਡ ਡਸਕੇ ਦੇ ਵਿੱਚ ਮਿਲ ਕੇ ਹੀ, ਨਬਜ਼ ਦਿਖਾ ਕੇ ਹੀ ਦਵਾਈ ਲਓ। ਸੋ ਜਿਹੜਾ ਨੁਸਖਾ ਹੈਗਾ ਉਹਨੂੰ ਨੋਟ ਕਰ ਲਓ। ਇਹਦੇ ਵਿੱਚ ਜਿਹੜੀਆਂ ਜੜੀ ਬੂਟੀਆਂ ਲੈਣੀਆਂ ਨੇ ਉਹ 50-50 ਗ੍ਰਾਮ ਲੈ ਲਿਓ। ਰਸਨਾ 50 ਗ੍ਰਾਮ, ਅਸ਼ਵਗੰਧਾ 50 ਗ੍ਰਾਮ, ਸ਼ਤਾਵਰ 50 ਗ੍ਰਾਮ, ਮੁਸਲੀ ਸਫੇਦ 50 ਗ੍ਰਾਮ ਤੇ ਇਸੇ ਤਰ੍ਹਾਂ ਕੌਂਚ ਬੀਜ 50 ਗ੍ਰਾਮ, ਭਖੜਾ 50 ਗ੍ਰਾਮ ਤੇ ਹਿੰਗ ਹੈ ਜਿਹੜੀ 50 ਗ੍ਰਾਮ, ਬੱਚ 50 ਗ੍ਰਾਮ, ਚਿੱਤਰਾ 50 ਗ੍ਰਾਮ, ਅਜਵਾਇਣ ਚਾਰੇ 50 ਗ੍ਰਾਮ, ਤੇ ਤਿਰਵੀ ਹੈ ਜਿਹੜੀ 50 ਗ੍ਰਾਮ। ਇਸੇ ਤਰ੍ਹਾਂ ਵਾਓ ਵੜਿੰਗ ਹੈ ਜਿਹੜਾ ਉਹ 50 ਗ੍ਰਾਮ, ਕਾਕੜਾ ਸਿੰਗੀ 50 ਗ੍ਰਾਮ ਤੇ ਸੰਭਾਲੂ ਦੇ ਬੀਜ 50 ਗ੍ਰਾਮ, ਸੁੰਢ 50 ਗ੍ਰਾਮ, ਅਗਰਕਰਾ 50 ਗ੍ਰਾਮ, ਸ਼ੁੱਧ ਕੁਚਲਾ 50 ਗ੍ਰਾਮ, ਸ਼ੁੱਧ ਧਤੂਰਾ 50 ਗ੍ਰਾਮ, ਸ਼ੁੱਧ ਭੰਗ ਬੀਜ 50 ਗ੍ਰਾਮ, ਮਾਲ ਕੰਗਣੀ 50 ਗ੍ਰਾਮ, ਮਿੱਠੀ ਕੁੱਠ ਹੈ ਜਿਹੜੀ ਉਹ 50 ਗ੍ਰਾਮ, ਸੁਰੰਜਾਂ ਮਿੱਠੀਆਂ 50 ਗ੍ਰਾਮ ਤੇ ਸੋਏ 50 ਗ੍ਰਾਮ, ਪਿਪਲਾ ਮੂਲ 50 ਗ੍ਰਾਮ ਤੇ ਮਘਾਂ ਛੋਟੀਆਂ ਕਾਲੀਆਂ 50 ਗ੍ਰਾਮ, ਅਰਜਨ ਦੀ ਛਾਲ 50 ਗ੍ਰਾਮ, ਕਾਲੀ ਮਿਰਚ 50 ਗ੍ਰਾਮ, ਭਖੜਾ 50 ਗ੍ਰਾਮ, ਛੋਟੀ ਕੰਡਿਆਲੀ 50 ਗ੍ਰਾਮ ਤੇ ਬ੍ਰਹਮਣੀ 50 ਗ੍ਰਾਮ, ਚੰਬਾ 50 ਗ੍ਰਾਮ, ਦੇਵਦਾਰੂ 50 ਗ੍ਰਾਮ, ਚਿੱਟੀ ਸਰੋਂ 50 ਗ੍ਰਾਮ, ਇੰਦਰਜੌਂ 50 ਗ੍ਰਾਮ ਤੇ ਪਾਹਲ ਬੂਟੀ 50 ਗ੍ਰਾਮ, ਸ਼ੁੱਧ ਗੁੱਗਲ 50 ਗ੍ਰਾਮ, ਦਾਲਚੀਨੀ 50 ਗ੍ਰਾਮ, ਸਿੰਗਰਫ ਭਸਮ 50 ਗ੍ਰਾਮ, ਸਿਰੰਗ ਭਸਮ 50 ਗ੍ਰਾਮ, ਬੰਗ ਭਸਮ 50 ਗ੍ਰਾਮ, ਨਾਗ ਭਸਮ 50 ਗ੍ਰਾਮ, ਲੋਹ ਭਸਮ 50 ਗ੍ਰਾਮ, ਤਾਂਬਾ ਭਸਮ 50 ਗ੍ਰਾਮ, ਚਾਂਦੀ 1 ਤੋਲਾ, ਸੋਨਾ 1 ਤੋਲਾ ਤੇ ਲੌਂਗ 50 ਗ੍ਰਾਮ, ਏਲੂਆ 50 ਗ੍ਰਾਮ, ਬਿਧਾਰੀ ਗੰਧ ਹੈ ਜਿਹੜਾ ਉਹ 50 ਗ੍ਰਾਮ, ਜੁੰਦ ਹੈ ਜਿਹੜਾ ਉਹ 50 ਗ੍ਰਾਮ, ਕੌਂਚ ਪਾਕ 100 ਗ੍ਰਾਮ ਦੀ ਡੱਬੀ ਆਉਂਦੀ ਹੈ, ਮੁਸਲੀ ਪਾਕ 100 ਗ੍ਰਾਮ ਦੀ ਡੱਬੀ, ਅਸ਼ਵਗੰਧਾ ਪਾਕ 100 ਗ੍ਰਾਮ ਦੀ ਡੱਬੀ। ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਤੁਸੀਂ ਲੈ ਕੇ, ਜਿਹੜੀਆਂ ਚੀਜ਼ਾਂ ਪੀਸਣ ਵਾਲੀਆਂ ਨੇ ਉਹਨੂੰ ਚੰਗਾ ਤਰ੍ਹਾਂ ਪੀਸ ਲੈਣਾ, ਸਾਰੀ ਦਵਾਈ ਨੂੰ ਆਪਸ ਦੇ ਵਿੱਚ ਮਿਲਾ ਦੇਣਾ, ਮਿਕਸ ਕਰ ਦੇਣਾ। ਚੰਗੀ ਤਰ੍ਹਾਂ ਮਿਕਸ ਹੋਣ ਤੋਂ ਬਾਅਦ ਇਸ ਦਵਾਈ ਦਾ ਇੱਕ ਚਮਚ ਦਵਾਈ ਸਵੇਰੇ ਖਾਲੀ ਪੇਟ ਇੱਕ ਗਲਾਸ ਕੋਸੇ ਦੁੱਧ ਦੇ ਨਾਲ ਜਾਂ ਕੋਸੇ ਪਾਣੀ ਦੇ ਨਾਲ, ਇੱਕ ਚਮਚ ਦੁਪਹਿਰੇ ਕੋਸੇ ਪਾਣੀ ਨਾਲ ਜਾਂ ਕੋਸੇ ਦੁੱਧ ਨਾਲ, ਫਿਰ ਰਾਤ ਨੂੰ ਰੋਟੀ ਤੋਂ ਘੰਟਾ ਪਹਿਲਾਂ ਇੱਕ ਚਮਚ ਦਵਾਈ ਇੱਕ ਗਲਾਸ ਕੋਸੇ ਪਾਣੀ ਜਾਂ ਕੋਸੇ ਦੁੱਧ ਨਾਲ, ਬਲਕਿ ਤਿੰਨ ਟਾਈਮ ਲੈਣੀ ਹੈ, ਸਵੇਰੇ, ਦੁਪਹਿਰੇ, ਸ਼ਾਮ, ਤਿੰਨੇ ਟਾਈਮ ਰੋਟੀ ਤੋਂ ਪਹਿਲਾਂ ਖਾਲੀ ਪੇਟ ਇੱਕ ਇੱਕ ਚਮਚ ਦਵਾਈ ਗਰਮ ਦੁੱਧ ਜਾਂ ਗਰਮ ਪਾਣੀ ਨਾਲ। ਸੋ ਇਹ ਦਵਾਈ ਤਿੰਨ ਟਾਈਮ ਤੁਸੀਂ ਲੈ ਲਓ। ਜਿੱਡਾ ਮਰਜ਼ੀ ਕਿਸੇ ਨੂੰ ਯੂਰੀਆ ਕਈ ਸਾਲਾਂ ਤੋਂ ਵੱਧ ਰਿਹਾ, ਠੀਕ ਨਹੀਂ ਹੋ ਰਿਹਾ, ਇਸ ਦਵਾਈ ਨਾਲ ਇੱਕ ਮਹੀਨੇ ਦੇ ਵਿੱਚ ਬਿਲਕੁਲ ਠੀਕ ਹੋ ਜਾਊਗਾ। ਜਿੱਡਾ ਮਰਜ਼ੀ ਕਿਸੇ ਨੂੰ ਗਠੀਏ ਦਾ ਰੋਗ ਹੈ, ਮੰਜੀ ਤੇ ਜੁੜਿਆ ਪਿਆ ਬੰਦਾ ਹੈ, ਅੰਗ ਪੈਰ ਟੇਢੇ ਹੋ ਗਏ ਨੇ, 6 ਮਹੀਨੇ ਲਗਾਤਾਰ ਇਹ ਦਵਾਈ ਖਵਾ ਦਿਓ, ਮੰਜੇ ਤੇ ਪਿਆ ਬੰਦਾ ਘੋੜੇ ਵਾਂਗੂ ਛਾਲਾਂ ਮਾਰੂਗਾ, ਅੰਗ ਪੈਰ ਸਿੱਧੇ ਹੋ ਜਾਣਗੇ, ਗਠੀਆ ਬਿਲਕੁਲ ਠੀਕ ਹੋ ਜਾਊਗਾ। ਜਿੱਡਾ ਮਰਜ਼ੀ ਕਿਸੇ ਦੇ ਗੋਡਿਆਂ ਦੇ ਵਿੱਚ ਗਰੀਸ ਖਤਮ ਹੋ ਗਈ, ਗੋਡੇ ਬਿਲਕੁਲ ਖਤਮ ਨੇ, ਮੰਜੇ ਤੇ ਪਿਆ ਬੰਦਾ, ਲੈਟਰਿੰਗ ਬਾਥਰੂਮ ਕਰਨੀ ਉਹ ਵੀ ਮੰਜੇ ਤੇ ਹੀ ਕਰ ਰਿਹਾ ਭਾਵੇਂ ਦੀ, ਡਾਕਟਰਾਂ ਨੇ ਕਹਿ ਤਾ ਗੋਡੇ ਬਦਲ ਦਿਓ, ਪਰ ਇਸ ਨੁਕਤੇ ਨੂੰ ਲਗਾਤਾਰ 6 ਮਹੀਨੇ ਖਵਾ ਦਿਓ, ਇਸ ਨੁਕਤੇ ਦੇ ਨਾਲ ਬਿਲਕੁਲ ਗੋਡੇ ਨੇ ਜਿਹੜੇ ਉਹ ਠੀਕ ਹੋ ਜਾਣਗੇ। ਜਿੰਨਾ ਮਰਜ਼ੀ ਕਿਸੇ ਦਾ ਸਰੀਰ 'ਚ ਦਰਦਾਂ ਹੁੰਦੀਆਂ ਨੇ, ਹੱਡ ਪੈਰ ਟੁੱਟਦੇ ਨੇ, ਸਰੀਰ 'ਚ ਐਕਟੀਵਿਟੀ ਨਹੀਂ, ਸਰੀਰ 'ਚ ਕਿਸੇ ਵੀ ਤਰ੍ਹਾਂ ਦੀ ਕੋਈ ਦਰਦ ਹੈ, ਹੱਡੀਆਂ ਪ੍ਰਤੀ ਕੋਈ ਰੋਗ ਹੈ, ਮੈਂ ਗਰੰਟੀ ਸਟਾਂਪ ਪੇਪਰ ਤੇ 2 ਲੱਖ ਰੁਪਏ ਦੀ ਲਿਖ ਕੇ ਦਿੰਨਾ ਤੁਹਾਨੂੰ, ਤੁਹਾਡੇ ਜਿੰਨੇ ਇਹ ਰੋਗ ਮੈਂ ਦੱਸੇ ਹੈ, ਗਰੰਟੀ ਦੇ ਨਾਲ ਠੀਕ ਹੋ ਜਾਣਗੇ। ਲਗਾਤਾਰ 6 ਮਹੀਨੇ ਇਹ ਦਵਾਈ ਖਾ ਲਓ, ਤੁਹਾਡਾ ਯੂਰੀਆ, ਗਠੀਆ, ਅਧਰੰਗ, ਤੁਹਾਡੇ ਗੋਡਿਆਂ ਦੀ ਗਰੀਸ, ਤੁਹਾਡੇ ਸਰੀਰ ਦੀਆਂ ਦਰਦਾਂ ਬਿਲਕੁਲ ਖਤਮ ਹੋ ਜਾਣਗੀਆਂ। ਐ ਨੌ ਨੌਰ ਸਰੀਰ ਹੋ ਜਾਊਗਾ, ਐ ਸਰੀਰ ਪੂਰਾ ਵਧੀਆ ਬਣ ਜਾਊਗਾ, ਘੋੜੇ ਵਰਗਾ ਸਰੀਰ ਬਣ ਜਾਊਗਾ ਪੂਰਾ, ਕੋਈ ਤਕਲੀਫ ਨਹੀਂ ਰਹੂਗੀ ਸਰੀਰ ਦੇ ਵਿੱਚ। ਤੁਸੀਂ ਇਸ ਨੁਕਤੇ ਨੂੰ ਲਗਾਤਾਰ 6 ਮਹੀਨੇ ਵਰਤ ਲਓ, ਮੈਂ ਗਰੰਟੀ ਸਟਾਂਪ ਪੇਪਰ ਤੇ ਲਿਖ ਕੇ ਦਿੰਨਾ, ਤੁਹਾਨੂੰ ਗੋਡੇ ਬਦਲਾਉਣ ਦੀ ਲੋੜ ਨਹੀਂ ਪੈਣੀ। ਤੁਹਾਨੂੰ ਗਠੀਏ ਤੇ ਮੰਜੇ ਤੇ ਪਿਆ ਬੰਦਾ ਚਾਹੇ ਜੁੜਿਆ ਪਿਆ, ਬਿਲਕੁਲ ਛਾਲਾਂ ਮਾਰੂਗਾ। ਤੁਹਾਨੂੰ ਜਿੰਨਾ ਮਰਜ਼ੀ ਯੂਰੀਆ ਹੈ, ਬਿਲਕੁਲ ਠੀਕ ਹੋ ਜਾਊਗਾ। ਅਧਰੰਗ ਦੀ ਕੋਈ ਸਾਈਡ ਮਾਰੀ ਹੋਈ ਹੈ, ਬਿਲਕੁਲ ਠੀਕ ਹੋ ਜਾਊਗੀ। ਇਹ ਗਰੰਟੀ ਦੇ ਨਾਲ ਨੁਕਤਾ ਤੁਸੀਂ ਆਪ ਬਣਾ ਕੇ ਘਰੇ ਵਰਤ ਸਕਦੇ ਹੋ। ਹਰ ਐਤਵਾਰ ਨੂੰ ਪਿੰਡ ਡਸਕੇ ਤੋਂ ਸਾਡੇ ਤੋਂ ਲੈ ਸਕਦੇ ਹੋ। ਸੋ ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਆਪਾਂ ਦਵਾਈ ਦਿੰਨੇ ਆ। ਮੈਨੂੰ ਮਿਲੇ ਤੋਂ ਬਗੈਰ ਕੋਈ ਕੋਰੀਅਰ ਰਾਹੀਂ, ਕੋਈ ਡਾਕ ਰਾਹੀਂ ਦਵਾਈ ਨਾ ਲਿਓ, ਕਿਉਂਕਿ ਠੱਗੀ ਬਹੁਤ ਚੱਲ ਰਹੀ ਹੈ ਫੇਸਬੁੱਕ ਦੇ ਉੱਤੇ। ਲੋਕਾਂ ਨੂੰ ਮੂਰਖ ਬਣਾਇਆ ਜਾ ਰਿਹਾ ਹੈ, ਲੋਕਾਂ ਨੂੰ ਡਾਕ ਰਾਹੀਂ, ਕੋਰੀਅਰ ਰਾਹੀਂ ਦਵਾਈ ਭੇਜ ਰਹੇ ਹੈ, ਪਰ ਉਹ ਫਰਾਡ ਨੇ ਸਾਰੇ। ਅਸੀਂ ਦਵਾਈ ਕੋਰੀਅਰ ਨਹੀਂ ਕਰਦੇ, ਅਸੀਂ ਦਵਾਈ ਡਾਕ ਰਾਹੀਂ ਨਹੀਂ ਭੇਜਦੇ। ਤੁਸੀਂ ਪਿੰਡ ਡਸਕੇ ਦੇ ਵਿੱਚ ਮੈਨੂੰ ਮਿਲ ਕੇ ਹੀ ਦਵਾਈ ਲਓ, ਇਹ ਚਰਨਾਂ 'ਚ ਤੁਹਾਡੇ ਬੇਨਤੀ ਹੈ। ਤੁਹਾਡਾ ਕੋਈ ਵੀ ਹੱਡੀਆਂ ਨਾਲ ਜੁੜਿਆ ਕੋਈ ਰੋਗ ਹੈ, ਉਹਨੂੰ ਬਿਲਕੁਲ ਗਰੰਟੀ ਦੇ ਨਾਲ ਇਹ ਨੁਕਤਾ ਠੀਕ ਕਰ ਦੂਗਾ। ਇਸ ਨੁਕਤੇ ਨੂੰ ਅੱਗੇ ਵੀ ਸੈਂਡ ਕਰੋ ਤੇ ਆਪ ਵੀ ਵਰਤੋ। ਜਿਹੜੇ ਨਹੀਂ ਬਣਾ ਸਕਦੇ, ਉਹ ਪਿੰਡ ਡਸਕੇ ਦੇ ਵਿੱਚ ਮੈਨੂੰ ਮਿਲ ਕੇ ਇਹ ਦਵਾਈ ਲੈ ਸਕਦੇ ਹੋ, ਗਰੰਟੀ ਦੇ ਨਾਲ ਆਪਣੇ ਰੋਗ ਦਾ ਇਲਾਜ ਕਰਵਾ ਸਕਦੇ ਹੋ। ਸੋ ਇੰਨੀਆਂ ਬੇਨਤੀਆਂ ਕਰਿਓ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।